ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ Tarantaran ਦੇ ਪਿੰਡ ਵੇਈਂਪੂਈ 'ਚ ਸ਼ਹੀਦ ਪਰਮਜੀਤ ਸਿੰਘ ਦੇ ਪਰਿਵਾਰ ਦੇ ਨਾਲ ਦੁੱਖ ਦਾ ਪ੍ਰਗਟਾਵਾ ਕਰਨ ਪਹੁੰਚੇ। ਕੈਪਟਨ ਵੱਲੋਂ ਪਰਿਵਾਰ ਨੂੰ ਬਾਰਾਂ ਲੱਖ ਦੇ ਚੈੱਕ ਤੋਂ ਇਲਾਵਾ ਬੇਟੀ ਦੀ ਪੜ੍ਹਾਈ ਪੂਰੀ ਹੋਣ ਤੇ ਤਹਿਸੀਲਦਾਰ ਦੀ ਨੌਕਰੀ ਤੇ ਬੇਟੇ ਲਈ ਪੰਜਾਬ ਪੁਲਿਸ 'ਚ ਨੌਕਰੀ ਦਿੱਤੇ ਜਾਣ ਦਾ ਐਲਾਨ ਵੀ ਕੀਤਾ ਗਿਆ। ਮੁੱਖ ਮੰਤਰੀ ਤੋਂ ਇਲਾਵਾ ਸਥਾਨਕ ਸਰਕਾਰਾਂ ਬਾਰੇ ਮੰਤਰੀ ਨਵਜੋਤ ਸਿੰਘ ਸਿੱਧੂ, ਪੰਜਾਬ ਪ੍ਰਦੇਸ਼ ਦੇ ਕਾਂਗਰਸ ਪ੍ਰਧਾਨ ਸੁਨੀਲ ਜਾਖੜ ਤੇ ਵਿਧਾਇਕ ਰਮਨਜੀਤ ਸਿੰਘ ਸਿੱਕੀ ਵੀ ਉਹਨਾਂ ਦੇ ਨਾਲ ਮੌਜੂਦ ਸਨ।
ਪਰਿਵਾਰ ਨਾਲ ਜੋ ਕੁਝ ਹੋਇਆ ਸਾਰੀ ਦੁਨੀਆ ਨੂੰ ਪਤਾ ਹੈ, ਇਸ ਤੋਂ ਘਟੀਆ ਗੱਲ ਨਹੀਂ ਕੋਈ ਕਰ ਸਕਦਾ ਸੀ। ਔਰ ਉਹਨਾਂ ਨੂੰ ਅਸੀਂ ਮਿਲਣ ਆਏ ਹੈ, ਉਹਨਾਂ ਦੇ ਦੁੱਖ ਸੁੱਖ ਸ਼ਾਮਲ ਹੋਣ ਲਈ ਆਏ ਹੈ ਔਰ ਉਹਨਾਂ ਨੂੰ ਪੁੱਛਣਾ ਹੈ ਕਿ ਉਹਨਾਂ ਨੂੰ ਕਿਸੇ ਚੀਜ਼ ਦੀ ਤਕਲੀਫ ਹੋਏ। ਜੋ ਜੋ ਹੋ ਗਿਆ ਉਹ ਤਾਂ ਹੁਣ ਵਾਹਿਗੁਰੂ ਦੇ ਹੱਥ ਹੈ, ਲੇਕਿਨ ਅੱਗੇ ਵਾਸਤੇ ਸਾਡੀ ਸੰਭਾਲ ਉਹਨਾਂ ਦੇ ਉਹਨਾਂ ਉਹਨਾਂ ਵਾਸਤੇ ਅਸੀਂ ਜੋ ਕੁਝ ਕਰ ਸਕਦੇ ਹਾਂ, ਅਸੀਂ ਕਰਾਂਗੇ। ਇਹੀ ਪੁੱਛਣਾ ਆਏ ਸੀ। ਕੁਛ ਉਹਨਾਂ ਦੀਆਂ ਗੱਲਾਂ ਸੀਆਂ, ਨੈਚੁਰਲੀ ਹੁੰਦੀਆਂ ਹੀ ਨੇ, ਕਿ ਵੱਡੀ ਬੀਬਾ ਜਿਹੜੀ ਇਹਨਾਂ ਦੀ ਹੁਣ ਸੋਲਾਂ ਸਾਲ ਦੀ ਹੈ, ਉਹ ਹੁਣ ਦਸਵੀਂ ਜਮਾਤ ਕਰ ਰਹੀ ਹੈ। ਬਾਰਾਂ ਕਰਨ ਤੋਂ ਬਾਅਦ ਨਾਇਬ ਤਹਿਸੀਲਦਾਰ ਦਾ ਮੈਂ ਉਹਨਾਂ ਨੂੰ ਕਮਿਟਮੈਂਟ ਕੀਤੀ ਹੋਈ ਹੈ। ਔਰ ਛੋਟਾ ਬੇਟਾ ਜੋ ਬਾਰਾਂ ਸਾਲ ਦਾ ਹੈ, ਉਹ ਵੀ ਜਦ ਇੱਕ ਵਾਰ ਬੀਏ ਕਰ ਲੂਗਾ, we will take him direct into the police as an A S I. ਤੋ ਇਹ ਅਸੀਂ ਕਰਾਂਗੇ। ਬਾਕੀ ਹੋਰ ਜਿਹੜੀਆਂ ਗੱਲਾਂ ਸੀਆਂ, ਆਰਮੀ ਵੱਲੋਂ, ਸਾਡੇ ਵੱਲੋਂ ਜਨਰਲ ਸਾਹਿਬ ਇਹਨਾਂ ਨੂੰ ਦੇਖਭਾਲ ਕਰ ਰਹੇ ਨੇ, ਸਾਡੇ ਇੱਥੇ ਸਿੱਕੀ ਜੀ ਜੋ ਐਮਐਲਏ ਸਾਹਿਬ ਇਹ ਕਰ ਰਹੇ ਨੇ। ਆ ਪਲਾਟ ਦਾ ਉਹ ਤਾਂ ਅਸੀਂ ਪਹਿਲਾਂ ਵੀ ਅਨਾਉਂਸ ਕਰ ਚੁੱਕੇ ਹਾਂ ਕਿ ਪੰਜ ਲੱਖ ਜਾਂ ਪਲਾਟ, ਉਹ ਪਲਾਟ ਚਾਹੁੰਦੇ ਸੀ Tarantaran ਦੇ ਵਿੱਚ, ਅਸੀਂ ਉਹਨਾਂ ਨੂੰ ਉਹ ਦੇਵਾਂਗੇ।
ਇੱਥੇ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਪਾਕਿਸਤਾਨ ਫੌਜ ਵੱਲੋਂ ਬੁਜ਼ਦਿਲੀ ਦਾ ਸਬੂਤ ਦਿੰਦੇ ਹੋਏ ਦੋ ਭਾਰਤੀ ਜਵਾਨਾਂ ਦੇ ਸਰੀਰਾਂ ਦੇ ਨਾਲ ਛੇੜਛਾੜ ਕੀਤੀ ਗਈ ਸੀ। Tarantaran ਤੋਂ ਮਨਵਿੰਦਰ ਮਿਲਾਪ, Jagbani ਟੀਵੀ ਲਈ।